ਧਿਆਨ ਨਾਲ ਤਿਲਕਣਾ। ਲਓ ਜੀ, ਤੇ ਅਸੀਂ ਆ ਗਏ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਗੁਫਾ ਦੇ ਨੇੜੇ। ਸਭ ਤੋਂ ਪਹਿਲਾਂ ਇੱਥੇ ਸੰਤ ਆਸ਼ਰਮ ਤਪਸਥਾਨ ਇੱਥੇ ਆ ਜਾਣਾ ਹੈ। ਧੰਨ ਧੰਨ ਨੂਰ ਭਰਪੂਰ ਜੀ। ਤੇ ਹੁਣ ਆਪਾਂ ਗੇਟ ਵਿੱਚ ਐਂਟਰ ਕਰ ਰਹੇ ਹਾਂ। ਤੇ ਗੁਰੂ ਪਿਆਰੇ, ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਸਾਡੇ ਬਾਬਾ ਬੰਦਾ ਸਿੰਘ ਬਹਾਦਰ ਜੀ ਇੱਥੇ ਆ ਕੇ ਇੰਨੀਆਂ ਮੀਟਿੰਗਾਂ ਕਰਦੇ ਹੁੰਦੇ ਸੀ, ਕਿੱਦਾਂ ਜੰਗ ਲੜਨੀ, ਕਿਵੇਂ ਜੰਗ ਲੜਨੀ ਹੈ। ਤੇ ਗੁਰੂ ਪਿਆਰਿਓ, ਅੱਜ ਆਪਾਂ ਲਈ ਬੜੀ ਹੀ ਮਾੜੀ ਗੱਲ ਹੈ ਕਿ ਆਪਾਂ ਇਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਰਹੇ। ਆਓ ਹੁਣ ਆਪਾਂ ਸਿੱਧਾ ਤੁਹਾਨੂੰ ਗੁਫਾ ਲੈ ਲੈ ਕੇ ਚੱਲਦੇ ਹਾਂ। ਉਹ ਜੱਜ ਸਿੰਘ ਜੀ ਜੋ ਕਿ ਮੋਟਰਸਾਈਕਲ ਚਲਾ ਰਹੇ ਸੀ। ਤੇ ਹੁਣ ਬਹੁਤ ਚੜ੍ਹਾਈ ਹੈ, ਇਹ ਸਥਾਨ ਹੈ ਸੰਤਾਂ ਮਹਾਂਪੁਰਸ਼ਾਂ ਦਾ। ਤੇ ਇੱਥੋਂ ਹੁਣ ਆਪਾਂ ਗੁਫਾ ਵੱਲ ਵਧਣਾ ਹੈ। ਲਓ ਮਹਾਰਾਜ। ਤੇ ਲਓ ਜੀ, ਹੁਣ ਆਪਾਂ ਚੜ੍ਹ ਰਹੇ ਹਾਂ ਗੁਫਾ ਵਾਸਤੇ ਪੌੜੀਆਂ। ਹੁਣ ਸਿੱਧਾ ਆਪਾਂ ਨੇ ਗੁਫਾ ਵਿੱਚ ਜਾਣਾ ਹੈ। ਸਾਡੇ ਜੱਜ ਸਿੰਘ ਜੀ ਆ ਰਹੇ ਨੇ। ਆ ਜਾਓ ਮਹਾਰਾਜ।
ਆ ਗਏ, ਆ ਗਏ ਸਿੱਧ ਪੁਰਸ਼ੋ।
ਸਿਹਤ ਜੁਗੀ। ਦੇਖੋ ਜੀ ਉੱਪਰਲਾ ਨਜ਼ਾਰਾ, ਕਿਆ ਬਾਤ ਹੈ। ਸੰਗਤ, ਜਿੰਨਾ ਹੁੰਦਾ ਹੈ ਆਇਆ ਕਰੋ ਇਹੋ ਜਿਹੇ ਧਾਰਮਿਕ ਸਥਾਨਾਂ ਤੇ।
ਧੰਨ ਧੰਨ ਵਿੱਚ ਪੈਂਦਾ ਹੈ ਪਹਾੜੀ ਏਰੀਆ, ਰੋਪੜ ਇਲਾਕਾ।
ਦੇਖੋ ਜੀ, ਆ ਆ ਗੁਫਾ ਹੀ ਆ ਬੰਦ ਹੋਈ ਹਨਾ।
ਆ ਵੀ ਗੁਫਾ, ਹਾਂ ਹਾਂ, ਇਹ ਜਿਹੜੀ ਬੰਦ ਗੁਫਾ ਉਹ ਵਾਲੀ ਆ, ਜਿਹੜੀ ਉੱਪਰ ਵਾਲੀ ਉਹ ਆਈ ਆ।
ਓਹ,
ਸੰਗਤ ਜੀ ਸੇਵਾ ਹੋਣ ਆ ਗਈ ਇੱਥੇ।
ਬਹੁਤ ਉੱਪਰ ਆਏ ਹੋਏ ਆ।
ਵੱਧ ਤੋਂ ਵੱਧ
ਲੋ ਜੀ, ਹੁਣ ਜੱਜ ਪਹਿਲਾਂ ਜਾ ਰਿਹਾ ਅੰਦਰ ਗੁਫਾ ਦੇ।
ਲਾਈਟ ਵੀ ਲਾਉਣੀ ਪੈਣੀ ਆ
ਚੱਲ ਲਾਈਟ ਲਾ ਲਾ,
ਇੱਥੇ, ਲਾਈਟ ਲਾ।
ਆਪਣੇ ਨਾਲ ਚਲਾਵਾਂ।
ਹਾਂ, ਲਾਈਟ ਲਾ ਕੇ ਆ ਜਾ ਮੂਹਰੇ, ਮੂਹਰੇ ਆ ਜਾ, ਲਾਈਟ ਲਾ ਕੇ ਮਿਲਦੀ ਵੀਡੀਓ।
ਚੱਲ ਮੈਂ ਮੂਹਰੇ ਜਾਂਦਾ, ਇੱਕ ਮਿੰਟ ਲਾਈਟ ਜਗਾ ਲੈਂਦੇ ਜੀ। ਆਪਾਂ ਗੁਫਾ ਦੇ ਅੰਦਰ ਆ ਗਏ ਹਾਂ। ਹੁਣ ਜੱਜ ਸਿੰਘ ਵੀ ਆ ਰਹੇ ਨੇ ਗੁਫਾ ਦੇ ਅੰਦਰ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਾਈਟ
ਆ ਜਾ, ਮੈਂ ਲਾਈਟ ਜਗਾਨਾ ਪਰ ਕਿ ਇੱਕ ਮਿੰਟ, ਫਲੈਸ਼ ਲਾਈਟ ਫਲੈਸ਼ ਲਾਈਟ ਔਨ ਕਰ ਲਈ।
ਰੇਤਾ ਪੈਂਦਾ ਨਾ, ਰੇਤੇ ਕਰਕੇ ਬੰਦ ਹੋ ਜਾਂਦੀ ਹੈ। ਵਾਹਿਗੁਰੂ ਜੀ ਵਾਹਿਗੁਰੂ।
ਬਸ ਆ ਜਾ, ਹੋ ਜਾ ਸਿੱਧਾ ਹੁਣ।
ਸੱਚਾ ਪਾਤਸ਼ਾਹ।
ਲੋ ਜੀ, ਅੰਦਰ ਮੁਰਗੀਆਂ ਦੀ ਸਮੈਲ ਬਹੁਤ ਆ ਰਹੀ ਆ।
ਸਾਧ ਸੰਗਤ ਜੀ, ਆ ਦੇਖੋ ਮੁਰਗੀਆਂ ਦੇ ਪਾਣੀ ਕਰਕੇ ਆਏ ਨੇ।
ਧਿਆਨ ਨਾਲ, ਜਾਨਵਰ ਵੀ ਹੋ ਸਕਦਾ।
ਜਾਨਵਰ ਵੀ ਹੋ ਸਕਦਾ, ਧਿਆਨ ਨਾਲ ਲੈ।
ਬਹੁਤ ਨਹੀਂ ਰਹੇ ਜੀ।
ਥੋੜਾ ਨੇੜੇ ਰਹਿ, ਲਾਈਟ ਮਾਰ ਮੇਰੇ ਕੋਲ। ਵੀਡੀਓ ਬਣਾ ਰਹੇ, ਮੇਰੇ ਤੋਂ ਲੈ ਲਈ ਵੀਡੀਓ।
ਆਓ ਜੀ,
ਉਧਰ ਨੂੰ ਇੱਧਰ ਨੂੰ ਰੱਖ ਕੋਲੇ, ਫੋਨ ਤੇ ਕੋਲੇ ਲਾਈਟ ਰੱਖ।
ਚਲੋ।
ਸਾਧ ਸੰਗਤ ਜੀ, ਥੋੜਾ ਧਿਆਨ ਨਾਲ, ਚੂਹੇ ਹੋਣ ਬਹੁਤ ਅੱਗੇ ਨਾ ਜਾ ਤੇ ਚੂਹੇ ਹੋਣਗੇ ਜਾਂ ਕੋਈ ਕੁਛ ਵੀ ਹੋ ਸਕਦਾ, ਧਿਆਨ ਨਾਲ ਹੌਸਲਾ ਰੱਖੀ।
ਕੁਛ ਹੈਗਾ ਮੂਹਰੇ।
ਆ ਆ ਜਿਹੜੀਆਂ ਲੱਗੀਆਂ ਨੇ ਠੋਕਰਾਂ ਨਾ ਕਿੱਲੇ ਲੱਗਣ ਨੂੰ, ਪੁਰਾਤਨ ਲੱਕੜ ਨੇ ਕਹਿੰਦੇ, ਹਜੇ ਤੱਕ ਅੱਜ ਤੱਕ ਗਲੀ ਨਹੀਂ ਐਸੀ ਲੱਕੜ ਆ। ਸਾਧ ਸੰਗਤ ਜੀ, ਆ ਕੇ ਸੇਵਾ ਕਰੋ, ਪ੍ਰਬੰਧ ਲੈ ਕੇ ਆਇਓ ਤੇ ਕਿਰਪਾ ਕਰਕੇ ਜੋ ਆ ਵਾਹਿਆ ਹੋਇਆ ਲਿਖਿਆ ਕਰਿਆ ਹੈ ਇਹ ਨਾ ਕਰੋ, ਆ ਕੇ ਸੇਵਾ ਕਰੋ ਗੁਰੂ ਘਰਾਂ ਦੀ।
ਜੇ ਕੁਛ ਲੈ ਕੇ ਹਾਂ, ਬਹੁਤ ਮਾੜਾ ਕੰਮ ਹੈ ਜੀ।
ਦਰਸ਼ਨ, ਹਾਂ, ਦਰਸ਼ਨ ਕਰ ਲਓ ਅੱਗੇ, ਬਹੁਤਾ ਅੱਗੇ ਨਹੀਂ ਜਾਣਾ ਚਾਹੀਦਾ, ਫਿਲਹਾਲ ਇਕੱਲੇ ਆ।
ਤਾਂ ਥੋੜ੍ਹੀ ਦੂਰ ਤਾਂ ਚੱਲਦੇ ਹਾਂ ਕੁਛ।
ਧਿਆਨ ਨਾਲ ਰਹਿਣ ਦੇ, ਚੂਹੇ ਨੇ,
ਹੂੰ
ਹੋਰ ਜਾਨਵਰ ਵੀ ਹੋ ਸਕਦਾ, ਸੱਪ ਸੁੱਪ ਵੀ ਹੋ ਸਕਦਾ, ਧਿਆਨ ਨਾਲ। ਬਾਕੀ ਹੈਗਾ ਕੁਛ।
ਚਮ ਚਿੜਕਾਂ ਵਾਪਸ ਆ ਜਾ।
ਹਾਂ, ਤੂੰ ਸਾਧ ਸੰਗਤ ਧਿਆਨ ਨਾਲ, ਬਹੁਤਾ ਰੌਲਾ ਨਾ ਪਾਈ ਹੁਣ। ਦੇਖ ਕੇ ਇੱਥੇ ਦੇਖ।
ਤਾਂ ਆਪਾਂ ਜ਼ਿਆਦਾ ਅੱਗੇ ਨਹੀਂ ਜਾ ਸਕੇ ਕਿ ਜਾਨਵਰ ਬਹੁਤ ਨੇ, ਉਹ ਚਮ ਚਿੜਕਾਂ ਬਹੁਤ ਨੇ, ਸੱਪ ਵਗੈਰਾ ਵੀ ਬਹੁਤ ਨੇ, ਇਸ ਲਈ ਸਾਡੇ ਤੋਂ ਅੱਗੇ ਨਹੀਂ ਜਾ ਹੋਇਆ।
ਵਾਹਿਗੁਰੂ ਜੀ।
ਤੇ ਬਹੁਤ ਗੁਫਾ ਦੂਰ ਤੱਕ ਡੂੰਘੀ, ਇਹ ਸਾਰੀ ਮੀਂਹ ਪੈਣ ਦੇ ਨਾਲ ਬੰਦ ਹੋ ਗਈ ਹੈ। ਤੇ ਓਏ ਹੋਏ
ਸਾਡੇ ਫਤਿਹ ਸਿੰਘ ਜੀ ਆ ਰਹੇ ਨੇ ਬਾਹਰ।
ਓਏ ਓਏ,
ਹੋ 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 ਹੋ।
ਚਲੋ ਜੀ, ਆਪਾਂ ਗੁਫਾ ਤੋਂ ਆ ਗਏ ਬਾਹਰ
ਇਹ ਉਹ ਗੁਫਾਵਾਂ ਨੇ ਜਿੱਥੇ ਸਮਾਂ ਪੁਰਾਤਨ ਸਾਂਭੀਆਂ ਜਾਣ, ਨਹੀਂ ਤਾਂ
ਤੇ ਹੁਣ ਇਹ ਗੁਫਾ ਦੇ ਅੰਦਰ ਜਾ ਕੇ ਆਏ ਆ।
ਦੱਬ
ਬਹੁਤ ਉੱਚਾ ਸੀ, ਹਲੇ ਉੱਪਰ ਜਾਣਾ ਹੈ, ਬਹੁਤ ਉੱਪਰ।
ਦਰਸ਼ਨ ਕਰੋ, ਪੁਰਾਤਨ ਇੱਟਾਂ ਦਾ ਗੇਟ ਬਣ।
ਸੰਗਤ ਜੀ, ਤੁਹਾਡੀ ਲੋੜ ਬਹੁਤ ਇੱਥੇ ਸੇਵਾ ਦੀ, ਜਿੰਨਾ ਹੋ ਸਕੇ ਆਓ, ਕਿਉਂਕਿ ਆਪਾਂ ਹੀ ਸੇਵਾ ਸੰਭਾਲ ਕਰਨੀ, ਨਹੀਂ ਤਾਂ ਆਪਣਾ ਸਾਰਾ ਇਤਿਹਾਸ ਮਿੱਟੀ ਜਾ ਰਿਹਾ ਹੌਲੀ ਹੌਲੀ ਕਰਕੇ।
ਹਾਂਜੀ ਹਾਂਜੀ ਹਾਂਜੀ।
ਆਪਾਂ ਬਹੁਤ ਪੁੱਠੇ ਰਸਤੇ ਜਾ ਰਹੇ ਹਾਂ।
ਇਤਿਹਾਸ ਨੂੰ ਸਾਂਭਣ ਦੀ ਬੜੀ ਜ਼ਰੂਰਤ ਆ।
ਬਿਲਕੁਲ ਜੀ, ਆਪਾਂ ਅਗਲੀ ਗੁਫਾ ਵੱਲ ਵਧ ਰਹੇ ਹਾਂ।
ਇੱਧਰ ਦੀ ਨਹੀਂ ਹੋਣਾ ਰਸਤਾ,
ਹਾਂ ਤੇ ਹੈਗਾ,
ਗਲਤ ਆਊਗਾ ਤਾਂ ਹੈ ਜਾਂਦਾ ਰਸਤਾ ਥੱਲੇ।
ਹਾਂ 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 ਤੇ ਧਿਆਨ ਨਾਲ।
ਇੱਥੇ ਮਾੜੇ ਕੱਪੜੇ ਝਾੜ ਮੇਰੇ, ਮੈਂ ਤੇਰੇ ਝਾੜ।
ਬਸ ਮੈਂ ਤਾਂ ਠੀਕ ਆ, ਤੇਰਾ ਦਮਾਲਾ ਗੰਦਾ ਹੋਇਆ।
ਇਹ ਰਸਤਾ ਨਹੀਂ ਲੱਗਦਾ, ਸ਼ਾਇਦ ਗਲਤ ਪਾਸੇ ਦੀ ਆ।
ਤੇ ਹੁਣ ਆਪਾਂ ਅਗਲੀ ਗੁਫਾ ਜਾ ਰਹੇ। ਉਹ ਤਾਂ ਬਹੁਤ ਜ਼ਿਆਦਾ ਹਨੇਰਾ ਸੀ ਅੰਦਰ, ਚੰਮ ਚਿੜਕਾ ਤੇ ਸੱਪ ਵੀ ਬਹੁਤ ਸੀ, ਕੋਲੋਂ ਲੰਘ ਰਹੇ ਸੀ, ਇਸ ਕਰਕੇ ਜ਼ਿਆਦਾ ਦੂਰ ਤੱਕ ਜਾ ਨਹੀਂ ਹੋਇਆ।
ਜਿਹੜੇ ਨਹੀਂ ਵੀਡੀਓ ਦੇਖਣਗੇ ਆ ਹੁਣ ਦਰਸ਼ਨ ਵੇਲੇ ਬਾਹਰ।
ਹੁਣ ਅਗਲੀ ਗੁਫਾ ਕਹਿੰਦੇ ਸਿੱਧੀ ਹੈ, ਦੇਖੋ ਹੁਣ ਚੱਲਦੇ ਆਪਾਂ ਸਾਰੇ ਜਣੇ। ਬਹੁਤ ਹੀ ਉਚਾਈ ਤੇ ਆ ਚੁੱਕੇ ਆਪਾਂ, ਧਿਆਨ ਨਾਲ ਅੱਜ।
ਇੱਥੇ ਤਾਂ ਮੰਦਰ ਆ ਜਿਹੜਾ
ਹਾਂ
ਮੰਦਰ
ਚਲੋ ਦੇਖਦੇ ਹਾਂ ਕਿਤੇ ਤਾਂ ਨਿਕਲੂਗਾ ਰਾਹ।
ਆਹ ਦੇਖੋ ਸੰਗਤ ਜੀ, ਵਿਊ ਇੱਥੋਂ ਦਾ,
ਹਾਂ ਦੇਖੋ ਜੀ ਨਜ਼ਾਰਾ,
ਸ਼ਾਂਤਮਈ ਮਾਹੌਲ, ਭਜਨ ਕਰੀਏ, ਨਾਮ ਜਪੀਏ।
ਇੰਨੀ ਚੜ੍ਹਾਈ ਮੈਂ ਕਦੇ ਚੜ੍ਹਿਆ ਨਹੀਂ ਨਾ ਹੈਗਾ, ਤਾਂ ਕਰਕੇ ਥੱਕ ਜਿਹਾ ਹੋ ਜਾਂਦਾ।
ਹੋਰ ਸਾਹ ਚੜ ਗਿਆ ਮੈਨੂੰ। ਦਾਸ ਤੇ ਬਾਬਾ ਫਤਿਹ ਸਿੰਘ ਜੀ।
ਬਸ ਸੰਗਤ ਜੀ, ਤੁਸੀਂ ਵੀ ਆਓ ਇੱਥੇ ਜਿੰਨਾ ਹੋ ਸਕਦਾ। ਮੈਂ ਕਹਿੰਦਾ ਆਪਾਂ ਨਾ ਲਿਆ ਕੇ ਦਸ ਪੰਦਰਾਂ ਮੁੰਡੇ ਹਫ਼ਤੇ ਕੁ ਬਾਅਦ ਇੱਥੇ ਪੱਟ ਪਟਾਈ ਸ਼ੁਰੂ ਕਰ ਦਈਏ।
ਹੂੰ ਸੇਵਾ।
ਤੇ ਸੰਗਤ ਜੀ ਥੱਲੇ ਦੇਖੋ ਨਜ਼ਾਰਾ, ਉਹ ਕਿੱਡਾ ਡੂੰਘਾ ਆ ਜੀ।
ਹੂੰ ਉਹ ਮੂੰਹ ਵੀ ਖੋਲਣ ਵਾਲਾ ਨਾ ਗੁਫਾ ਦਾ ਨਾ, ਹਨਾ?
ਹਾਂ,
ਮੈਂ ਤੁਹਾਨੂੰ ਉੱਚਾ ਇਕੱਠਾ ਹੀ ਝਾੜਾਂਗੇ, ਆ ਜਾ।
ਤੇ ਦੇਖੋ ਸੰਗਤ ਜੀ, ਬਹੁਤ ਉੱਪਰ ਆ ਗਏ ਅਸੀਂ ਪਹਾੜੀ ਦੇ, ਤੇ ਇਸ ਤੋਂ ਬਾਅਦ ਅਸੀਂ ਮਹਾਂਪੁਰਸ਼ਾਂ ਨੂੰ ਵੀ ਮਿਲਣ ਜਾਣਾ। ਇੱਥੇ ਬਾਂਦਰ ਬਹੁਤ ਨੇ, ਬਸ ਇਹਨਾਂ ਤੋਂ ਬਚਾ ਕੇ ਆਉਣਾ ਥੋੜਾ। ਜੱਜ ਥੱਲੇ ਨਾ ਕੋਈ ਡੰਡਾ ਡੁੰਡਾ ਨਾਲ ਲਈ, ਡੰਡਾ ਵਗੈਰਾ ਨਾਲ ਲਈ, ਬਾਂਦਰ ਪੈਂਦੇ ਆ ਮੇਰੇ ਖਿਆਲ ਨਾਲ।
ਮੈਂ ਵੀ ਲੱਭ ਰਿਹਾ ਸੀ ਡੰਡਾ,
ਮੈਂ ਤੈਨੂੰ ਉਦੋਂ ਹੀ ਕਿਹਾ ਸੀ ਉਹ ਵਾਲਾ ਚੱਕ ਲੈਨੇ ਆ।
ਇੰਨਾ ਕੀ ਬਹੁਤ ਆ ਕੋਲੇ ਤਾਂ।
ਹੈਂ, ਬਸ ਠੀਕ ਆ। ਹੁਣ ਆਪਾਂ ਸਭ ਤੋਂ ਉੱਪਰਲੀ ਪਹਾੜੀ ਤੇ ਜਾ ਦੇਖੋ ਉਸ ਸਮੇਂ ਸਿੰਘ ਕਿਵੇਂ ਚੜ੍ਹਦੇ ਹੋਣਗੇ।
ਆ ਲਓ ਦਰਸ਼ਨ ਕਰੋ
ਹੁਣ ਤਾਂ ਸਾਰਾ ਬੰਦ ਹੋ ਗਿਆ। ਤੇ ਦੇਖ ਲਓ ਘੋੜੇ ਵੀ ਕਹਿੰਦੇ ਉੱਪਰ ਚੱਲ ਜਾਇਆ ਕਰਦੇ ਸੀਗੇ।
ਉੱਚੀ ਘਾਟੀ ਮੁਸ਼ਕਲ ਪੈਂਡਾ।
ਹਾਂ
ਉਹ ਬੱਲਿਆਂ ਦੀ ਕੰਡੇ ਕੰਡਿਆਂ ਤੋਂ ਬਚਾ ਰੱਖਣਾ। ਗਿਆਨੀ ਜੀ ਦੱਸਦੇ ਸੀਗੇ, ਕਹਿੰਦੇ ਵੀ ਜੇ ਕੰਡਾ ਲੱਗ ਜਾਵੇ ਨਾ ਇੱਥੇ ਦਾ, ਉਹ ਕੰਡਾ ਐਸਾ, ਭਾਈ ਸਾਹਿਬ ਦੱਸਦੇ ਸੀ, ਅੱਗੇ ਦੀ ਅੱਗੇ ਤੁਰਦਾ, ਪਿੱਛੇ ਨਹੀਂ ਮੁੜਦਾ ਕੰਡਾ, ਕੱਢਣਾ ਪੈਂਦਾ ਉਸ ਟਾਈਮ ਜੇ ਲੱਗ ਜਾਵੇ ਕੰਡਾ, ਖਿਆਲ ਰੱਖਣਾ।
ਹਾਂ, ਅੱਛਾ, ਜਿਹੜਾ ਆਹ ਵਾਲੇ ਕੰਡੇ ਆ
ਹਾਂ,
ਜ਼ਹਿਰੀਲੇ ਆ ਨਾ ਇਹ।
ਸੋ ਆ ਉੱਪਰ ਨਿਸ਼ਾਨ ਸਾਹਿਬ ਲੱਗਾ ਹੈ। ਨਿਸ਼ਾਨ ਸਾਹਿਬ ਟੇਢਾ ਹੋ ਗਿਆ। ਫਤਿਹ ਸਿੰਘ, ਆਪਾਂ ਸਿੱਧਾ ਕਰਕੇ ਜਾਣਾ, ਪਿਛਲੀ ਵੀਡੀਓ 'ਚ ਸਿੱਧਾ ਸੀ ਇਹ।
ਚੱਲ ਆਇਆ ਕਰ ਸਿੱਧਾ ਫਿਰ।
ਦੇਖਦੇ ਕਰਦੇ ਹਾਂ ਕੋਸ਼ਿਸ਼।
ਇਹ ਬਹੁਤ ਪੁਰਾਣੇ ਸਮੇਂ ਦਾ ਇਹ ਫਲੈਗ ਆ।
ਸੰਗਤ ਜੀ, ਬਹੁਤ ਉੱਚਾ ਨਿਸ਼ਾਨ ਸਾਹਿਬ ਲੱਗਾ। ਸੋ ਪ੍ਰਬੰਧਕਾਂ ਨੇ, ਬਾਬਾ ਜੀ ਇੱਥੇ ਬਜ਼ੁਰਗ ਸੇਵਾ ਕਰਦੇ ਨੇ, ਨਾਮ ਤਾਂ ਵਿਸਰ ਗਿਆ ਤੇ ਬੜੀ ਘਾਲ ਕਮਾਈ ਹੈ।
ਚੱਲ ਆ ਸਿੱਧਾ ਕਰੀਏ।
ਪੁਰਾਤਨ ਸਥਾਨਾਂ ਨੂੰ ਸਾਂਭੀ ਬੈਠੇ ਨੇ।
ਵਾਹਿਗੁਰੂ ਸੱਚੇ।
ਸਾਧ ਸੰਗਤ ਜੀ, ਕਰਦੇ ਹਾਂ ਫਿਰ ਵਿਚਾਰ।
ਇਹ ਤਾਂ ਅੜਿਆ ਹੋਇਆ।
ਕੋਸ਼ਿਸ਼ ਕਰੀ ਵੀ ਪਹਾੜੀ ਦੇ ਹੋਰ ਉੱਪਰ ਜਾ ਕੇ ਆਨੰਦ ਲਿਆ ਜਾਏ, ਵਿਊ ਦਿਖਾਇਆ ਜਾਵੇ ਸੰਗਤ ਨੂੰ।
ਹੁਣ ਸਭ ਤੋਂ ਉੱਚੀ ਜਗ੍ਹਾ ਤੇ ਜਾਣ ਲੱਗੇ ਆਪਾਂ, ਸਭ ਤੋਂ ਉੱਚੀ ਜਗ੍ਹਾ।
ਫਤਿਹ ਸਿੰਘ, ਥੋੜਾ ਕੰਡੇ ਤੋਂ ਧਿਆਨ ਨਾਲ, ਪੈਰ ਨਾ ਹੱਥ ਵਿੱਚ ਦੀ।
ਓਕੇ ਓਕੇ। ਇਹ ਜਿਹੜਾ ਹੰਡਿਆ ਉਹ ਤਾਂ ਆਈ ਆਈ ਜਾਂਦਾ ਨਾ ਇੱਥੇ।
ਉਹ ਵਾਹਿਗੁਰੂ, ਧੰਨ ਗੁਰੂ ਨਾਨਕ
ਸੰਗਤ ਜੀ, ਇੱਥੇ ਇੱਕ ਵਾਰ ਸਲਿੱਪ ਕਰ ਗਿਆ ਨਾ ਪੈਰ ਤੇ ਰੁਕਣਾ ਦੇਖੋ ਦੋ ਤਿੰਨ ਕਿਲੋਮੀਟਰ ਥੱਲੇ ਜਾ ਕੇ ਰੁਕਣਾ।
ਬੱਲਿਆਂ ਦੀ। ਫੋਨ ਦਾ ਘੁੱਟ ਕੇ ਰੱਖੀ, ਫੋਨ ਨਾ ਡਿੱਗ ਜੇ। ਸਾਧ ਸੰਗਤ ਦੇਖੋ,
ਵਾਹ ਜੀ, ਹਾਂ ਦੇਖੋ ਜੀ ਕਿਵੇਂ ਦੀਂਦਾ ਬੱਦਲ ਫਿਰ ਉੱਪਰ।
ਮੇਰੇ ਹਿਸਾਬ ਨਾਲ ਹੁਣ ਜਿਹਨੇ ਵੀਡੀਓ ਦੇਖ ਲਈ ਉਹਦਾ ਮਨ ਤਾਂ ਕਰੂਗਾ ਇੱਕ ਵਾਰ ਜ਼ਰੂਰ ਆਈਏ।
ਕਰੂ ਜੀ ਕਰੂ ਬਿਲਕੁਲ।
ਜਦੋਂ ਪਹਾੜਾਂ 'ਚ ਪਾਣੀ ਵਹਿੰਦਾ, ਮੀਂਹ ਪੈਂਦੇ ਆ, ਉਹ ਸਾਰੀ ਜਗ੍ਹਾ ਪਾਣੀ ਵਹਿ ਕੇ ਚੱਲਦਾ।
ਉੱਥੇ ਇੱਥੇ ਫਿਰ ਮੀਂਹ ਕਣੀ ਚ ਵਿਊ ਦੇਖਣ ਵਾਲਾ ਹੁੰਦਾ।
ਉਹ ਬੱਲਿਆਂ ਦੀ।
ਧਿਆਨ ਨਾਲ ਧਿਆਨ ਨਾਲ। ਉਹ ਐਡੀ ਉੱਚੀ ਬਾਂਦਰ ਟੱਟੀ ਕਿਵੇਂ ਕਰ ਲੈਂਦੇ ਆ।
ਸੋ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਜੀ ਦੀਆਂ ਪੁਰਾਤਨ ਗੁਫਾਵਾਂ, ਆਪ ਜੀ ਦਰਸ਼ਨ ਕਰ ਰਹੇ ਹੋ। ਬਾਕੀ ਫੇਰ ਕਰਾਵਾਂਗੇ ਅੱਗੇ।
ਜਾ ਜਾ, ਚੱਲ ਚੱਲ, ਕਾਢੇ ਪੈਂਦੇ ਆ, ਕਾਢੇ ਪੈਂਦੇ ਆ, ਨਿਕਲਿਆ ਤੇਰੇ ਪੈਰ ਤੇ ਚੜ ਗਏ, ਤੇਰੇ ਪੈਰ ਤੇ ਬਹੁਤ ਚੜੇ ਹੋਇਆ ਪੈਂਦੇ ਆ ਇਹ।
ਦਾਸ ਜੱਜ ਸਿੰਘ ਸੰਪਰਦਾਇ ਰਾੜਾ ਸਾਹਿਬ,
ਇਹ ਜ਼ਹਿਰੀਲੇ ਹੁੰਦੇ ਆ। ਚੱਲ ਚਲੀ ਚਲੋ।
ਬਾਬਾ ਫਤਿਹ ਸਿੰਘ, ਧੰਨਵਾਦ ਜੀ।
ਨਾ ਜਾਵੇ, ਆਪਾਂ ਤਾਂ ਡਿੱਗੇ ਤਾਂ ਉੱਠ ਪਾਂਗੇ, ਫੋਨ ਨਹੀਂ ਉੱਠਣਾ ਹੈਗਾ ਡਿੱਗਿਆ।
ਨਹੀਂ, ਕੱਚਾ ਹੀ ਆ।
ਕੰਟਰੋਲ।
ਹੁਣ ਨੇ ਤਾਂ ਵੱਜ ਜਾਣਾ ਵਾ, ਸਾਡਾ ਕੱਖ ਨਹੀਂ ਰਹਿਣਾ ਜਿੱਦ ਗਏ। ਚਲੋ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਾਲ ਜੇ ਐਡੀ ਉੱਚੀ ਲੈ ਆਂਦਾ ਉਹਨਾਂ ਨੇ ਤਾਂ। ਦੇਖੋ ਸਿੰਘ ਜੀ, ਉੱਪਰ ਬੱਦਲ ਦੇਖਣ ਦਾ ਨਜ਼ਾਰਾ ਹੈ, ਨੇੜੇ ਲੱਗਦੇ ਅੱਜ ਫਿਰ।
ਇੱਕ ਮੀਂਹ ਪੈਂਦਾ ਹੋਵੇ, ਸੱਪ ਤੋਂ ਧਿਆਨ ਰੱਖੋ ਮਾੜਾ ਜਿਹਾ।
ਹਾਂ, ਧਿਆਨ ਨਾਲ ਯਾਰ, ਉੱਥੇ ਸ- ਤ- ਧੜਕਣ ਵਾਲੀ ਹੈ।
ਵੀ ਗਈ ਇਹਦਾ ਵੀ ਤੇ ਬਹੁਤਾ ਉੱਚਾ ਆ ਗਿਆ, ਬਹੁਤੀ ਉੱਚੀ ਆ ਗਈ।
ਹਾਂ, ਕੋਈ ਨਹੀਂ, ਹੁਣ ਉੱਚੇ ਉਹ ਤੇਰੀ ਨੂੰ
ਇੱਧਰ ਪੈਂਟ ਵਾਲਾ ਪਾਸਾ
ਕੰਡਾ ਲੱਗਾ ਨਾ, ਇਹ ਤਾਂ ਬੇਰੀ ਦਾ ਕੰਡਾ।
ਬੜਿਆ ਤਾਂ ਨਹੀਂ ਮੂੰਹ ਬਚਾ ਕੇ।
ਇੱਥੋਂ ਕਿੱਥੇ ਜਾਣਾ ਆਪਾਂ?
ਉਹ ਅੱਗੇ ਤਾਂ ਹੈ ਨਹੀਂ, ਆਹੀ ਉੱਥੇ ਤੱਕ ਹੀ ਆ ਬਸ, ਅੱਗੇ ਤਾਂ ਹੋਰ ਕੁਝ ਸ਼ੁਰੂ ਹੋ ਜਾਂਦਾ। ਇੱਕ ਦੋ ਫੋਟੋਆਂ ਲੈ ਲਈ ਯਾਰ। ਫਤਿਹ ਧਿਆਨ ਰੱਖੀ, ਪੈਰ ਪੂਰ ਨਾ ਥੱਕ ਜੇ।
ਓਕੇ। ਹੱਦੋਂ ਵੱਧ ਉੱਚੀ ਤੇ ਆ, ਮਤਲਬ ਚੋਟੀ ਤੇ ਖੜੇ ਆ ਇਸ ਵਕਤ ਅਸੀਂ। ਬਾਕੀ ਸਾਰੀ ਪਹਾੜੀਆਂ ਨੀਵੀਆਂ, ਉਹ ਪਰੇ ਜਾ ਕੇ ਨਾ ਉੱਚੀਆਂ ਥੋੜੀਆਂ।
ਹੂੰ।
ਅਸੀਂ ਪੂਰੇ ਚੋਟੀ ਤੇ ਖੜੇ ਆ, ਦੇਖੋ ਥੱਲੇ ਦਾ ਵਿਊ। ਬੈਕ ਕੈਮਰਾ ਕਰਕੇ ਦਿਖਾਲਦੇ ਆ। ਅੱਜ ਜੱਜ ਸਿੰਘ ਜੀ ਵੀਡੀਓ ਬਣਾ ਰਹੇ ਨੇ। ਚੱਲ ਧਿਆਨ ਦੇ ਨਾਲ ਚੱਲ, ਮੈਂ ਆਉਣਾ ਹੌਲੀ ਹੌਲੀ। ਪੈਰ ਸਲਿੱਪ ਕਰਦੇ ਆ,
ਧਿਆਨ ਨਾਲ ਕੰਡਾ ਨਾ ਲੱਗ ਜੇ।
ਕੰਡੇ ਤਾਂ ਲੱਗੀ ਜਾਂਦੇ ਆ, ਪੈਰ ਸਲਿੱਪ ਬਹੁਤ ਕਰਦੇ ਆ।
ਪੁੱਠਾ ਹੋ ਕੇ ਉੱਤਰ ਫਿਰ।
ਹਾਂ, ਪੁੱਠਾ ਹੋ ਕੇ ਸਿੱਧਾ ਹੀ ਜਾਣਾ, ਉੱਦਾਂ ਰੁਕ ਰੁਕ ਵੀ ਜਾਣਾ।